ਆਹ ਹਿੰਦੂ ਹੈ ਜਾਂ ਆਹ ਜੇ ਕੋਈ ਹੋਰ ਧਰਮ ਦਾ ਤਾਂ ਇਹਨੂੰ ਅਸੀਂ ਅੰਮ੍ਰਿਤ ਛਕਾ ਲਈਏ, ਇਹਨੂੰ ਗੁਰੂ ਵਾਲੇ ਬਣਾ ਲਈਏ। ਕਿਉਂ ਇਸ ਚੀਜ਼ ਤੇ ਜ਼ੋਰ ਦਿੱਤਾ ਹੋਇਆ?
ਮੈਂ ਕਹਾਂ ਗੁਰੂ ਵਾਲਾ ਮਹਾਰਾਜ ਨੇ ਕਿਸੇ ਨਾਲ ਧੱਕਾ ਨਹੀਂ ਕੀਤਾ ਸੀ। ਮਹਾਰਾਜ ਕਹਿੰਦੇ ਪਿਆਰ ਨਾਲ ਲਓ, ਧੱਕਾ ਨਹੀਂ ਕਰਦੇ, ਫੋਰਸ ਨਹੀਂ ਕਰਦੇ।
ਹੂੰ।
ਉਹ ਤਾਂ ਫਿਰ ਮੁਗਲਾਂ ਨੇ ਕਰਤਾ ਸੀਗਾ। ਉਹ ਕਹਿੰਦੇ ਸੀ ਜਾਂ ਤਾਂ ਧਰਮ ਕਬੂਲ ਲਓ ਜਾਂ ਫਿਰ ਸਿਰ ਕਲਮ ਕਰ ਦਾਂਗੇ।
ਹੂੰ। ਹੂੰ।
ਫਿਰ ਜੇ ਤੁਸੀਂ ਹੁਣ ਉਹਨਾਂ ਨਾਲ ਧੱਕਾ ਹੀ ਕਰਨਾ, ਫਿਰ ਤਾਂ ਤੁਸੀਂ ਉਹਨਾਂ ਵਰਗੇ ਹੀ ਹੋ ਗਏ, ਤੁਹਾਡੇ ਤੇ ਉਹਨਾਂ ਦਾ ਫਰਕ ਕੀ ਰਹਿ ਗਿਆ?
ਹੂੰ।
ਮਹਾਰਾਜ ਕਹਿੰਦੇ ਧੱਕਾ ਨਹੀਂ ਕਰਨਾ।
ਤੁਸੀਂ ਇਹ ਸਾਰਾ ਕੁਝ ਜਿਵੇਂ ਕਹਿ ਰਹੇ ਹੋ ਕਿ ਸੰਥਿਆ ਲੈ ਰਹੇ ਹੋ ਤੁਸੀਂ, ਨਾਲ ਨਾਲ ਗੱਤਕਾ ਸਿੱਖਦੇ ਹੋ, ਪਰ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹਨਾਂ ਕੋਲ ਟਾਈਮ ਹੀ ਹੈ ਨਹੀਂਗਾ।
ਤੋਂ ਵੱਡੀ ਜਿਹੜੀ ਹੈ ਇਹਦੀ ਰੋਕਥਾਮ ਆ ਨਾ, ਉਹ ਬੱਚਿਆਂ ਦਾ ਪ੍ਰੈਸ਼ਰ ਨਹੀਂ, ਉਹ ਸਿਰਫ ਇੱਕ ਮਾਂ ਪਿਓ ਨੇ ਜਿਹੜਾ ਉਹਨਾਂ ਦਾ ਮਾਈਂਡ ਸੈੱਟ ਕਰਤਾ ਨਾ, ਉਹਨਾਂ ਦਾ ਮਨ ਇੱਥੇ ਲਿਆ ਕੇ ਟਿਕਾਤਾ ਕਿ ਬਾਈ ਤੂੰ ਨਹੀਂ ਕਰਨਾ, ਬੱਚਾ ਤੂੰ ਨਹੀਂ ਕਰਨਾ। ਮੈਂ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਗਿਆ ਗਲੀ ਚੋਂ ਗੱਤਕੇ ਦੀ, ਇੱਕ ਦਿਨ ਚਲੇ ਗਏ, ਦੂਜੇ ਦਿਨ ਉਹਦੀ ਮੰਮੀ ਨੇ ਮੇਰੇ ਸਾਹਮਣੇ ਰੋਕਤਾ। ਮੈਂ ਕਿਹਾ ਕਿਉਂ? ਕਹਿੰਦੀ ਇਹਦੇ ਕਿਰਪਾਨ ਵੱਜ ਜੂ। ਮੈਂ ਕਿਹਾ ਨਾਲੇ ਜੇ ਤੁਹਾਨੂੰ ਪਤਾ ਕਿ ਬੰਦਾ ਵਾਰ ਕਰਦਾ ਪਿਆ, ਜੇ ਤੁਹਾਨੂੰ ਵਾਰ ਸਹਿਣਾ ਹੀ ਨਹੀਂ ਆਉਂਦਾ, ਤੁਸੀਂ ਮਾਰ ਕੇ ਕੀ ਕਰ ਲਓਗੇ? ਕਿਸੇ ਨਾਲ ਲੜ ਰਹੇ ਹੋ, ਤੁਹਾਡੇ ਬੰਦੇ ਨੇ ਇੱਕ ਮਾਰਤੀ, ਤੁਸੀਂ ਤਾਂ ਢਹਿ ਜਾਓਗੇ। ਮੈਨੂੰ ਪਤਾ ਮੇਰੇ ਕੋਲ ਸ਼ਸਤਰ ਆ, ਮੇਰੇ ਕੋਲ ਕੋਈ ਚੋਰੀ ਕਰਨ ਕੋਈ ਦੁਕਾਨ 'ਤੇ ਕੁਛ ਆ ਜਾਵੇ, ਕੁਛ ਆਵੇ, ਮੇਰੇ ਕੋਲ ਇੱਕ ਸੋਟੀ ਹੋਵੇ ਇਕੱਲੀ, ਮੈਂ ਉਹਨੂੰ ਸੇਕ ਕੇ ਭੇਜ ਦੂੰਗਾ। ਪਰ ਹੁਣ ਜਿਹਨੂੰ ਪਤਾ ਕਿ ਇਹਦੇ ਕੋਲ ਕੁਛ ਪੱਲੇ ਹੈ ਹੀ ਨਹੀਂ, ਇਹਦੇ ਕੋਲ ਵੀਹ ਕਿਰਪਾਨਾਂ ਪਈ ਆ, ਇਹਨੂੰ ਤਾਂ ਫੜਨ ਦਾ ਨਹੀਂ ਪਤਾ, ਉਹ ਕੀ ਗੱਲ ਹੋਵੇ। ਮਾਂ ਪਿਓ ਨੂੰ ਚਾਹੀਦਾ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੇਣ, ਤਾਂ ਜੋ ਜਿਹੜੇ ਬੱਚੇ ਚੱਕੇ ਜਾਂਦੇ ਆ, ਇਹ ਚੀਜ਼ਾਂ ਬਹੁਤ ਘੱਟ ਜਾਣਗੀਆਂ, ਬਹੁਤ ਫਰਕ ਪੈ ਜਾਣਾ।
ਆਹ ਹਿੰਦੂ ਹੈ ਜਾਂ ਆਹ ਜੇ ਕੋਈ ਹੋਰ ਧਰਮ ਦਾ ਤਾਂ ਇਹਨੂੰ ਅਸੀਂ ਅੰਮ੍ਰਿਤ ਛਕਾ ਲਈਏ, ਇਹਨੂੰ ਗੁਰੂ ਵਾਲੇ ਬਣਾ ਲਈਏ। ਕਿਉਂ ਇਸ ਚੀਜ਼ ਤੇ ਜ਼ੋਰ ਦਿੱਤਾ ਹੋਇਆ?
ਮੈਂ ਕਹਾਂ ਗੁਰੂ ਵਾਲਾ ਮਹਾਰਾਜ ਨੇ ਕਿਸੇ ਨਾਲ ਧੱਕਾ ਨਹੀਂ ਕੀਤਾ ਸੀਗਾ।
ਹੂੰ।
ਮਹਾਰਾਜ ਕਹਿੰਦੇ ਪਿਆਰ ਨਾਲ ਲਓ, ਧੱਕਾ ਨਹੀਂ ਕਰਦੇ, ਫੋਰਸ ਨਹੀਂ ਕਰਦੇ।
ਹੂੰ।
ਉਹ ਤਾਂ ਫਿਰ ਮੁਗਲਾਂ ਨੇ ਕਰਤਾ ਸੀਗਾ। ਉਹ ਕਹਿੰਦੇ ਸੀ ਜਾਂ ਤਾਂ ਧਰਮ ਕਬੂਲ ਲਓ ਜਾਂ ਫਿਰ ਸਿਰ ਕਲਮ ਕਰ ਦਾਂਗੇ।
ਹੂੰ। ਹੂੰ।
ਫਿਰ ਜੇ ਤੁਸੀਂ ਹੁਣ ਉਹਨਾਂ ਨਾਲ ਧੱਕਾ ਹੀ ਕਰਨਾ, ਫਿਰ ਤਾਂ ਤੁਸੀਂ ਉਹਨਾਂ ਵਰਗੇ ਹੀ ਹੋ ਗਏ, ਤੁਹਾਡੇ ਤੇ ਉਹਨਾਂ ਦਾ ਫਰਕ ਕੀ ਰਹਿ ਗਿਆ?
ਹੂੰ।
ਮਹਾਰਾਜ ਕਹਿੰਦੇ ਧੱਕਾ ਨਹੀਂ ਕਰਨਾ, ਕਿ ਆਪਣਾ ਉਹ ਉਹਨਾਂ ਨੂੰ ਰੱਖੋ ਨਾਲ, ਜੇ ਆਉਂਦੇ ਆ ਪਿਆਰ ਨਾਲ ਰੱਖੋ ਨਾਲ, ਨਾਲ ਰਹਿ ਕੇ। ਮੇਰੇ ਨਾਲ ਉਹਨਾਂ ਦੇ ਦਸ ਸਾਲ ਹੋ ਗਏ, ਉਹਨੇ ਮੈਂ ਅੱਜ ਤੱਕ ਨਹੀਂ ਤਾਂ ਮੈਂ ਚਾਹੁੰਦਾ ਮੈਂ ਉਹਨੂੰ ਧੱਕੇ ਨਾਲ ਅੰਮ੍ਰਿਤ ਛਕਾ ਸਕਦਾ, ਮੈਂ ਉਹਨੂੰ ਧੱਕੇ ਨਾਲ ਬਾਲ ਰਖਾ ਸਕਦਾ, ਕੇਸ ਰਖਾ ਸਕਦਾ। ਮੇਰੇ ਨਾਲ ਕਈ ਵਾਰ ਜਾਂਦਾ ਉਹ ਨਾਈ ਦੀ ਦੁਕਾਨ 'ਤੇ ਬਾਲ ਕਟਾਉਣ, ਮੈਂ ਅੰਦਰ ਨਾ ਜਾਵਾਂ, ਮੈਨੂੰ ਕਹਿਣਾ ਕੋਈ ਨਾ ਵੀਰੇ ਕਟਾ, ਦੇਖ ਤੇਰੀ ਜ਼ਿੰਦਗੀ ਹੈ, ਮੈਂ ਧੱਕਾ ਨਹੀਂ ਕਰ ਸਕਦਾ। ਹਾਂ, ਪਰ ਮੈਨੂੰ ਇੰਨਾ ਪੱਕਾ ਪਤਾ, ਉਹਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਆ ਕਿ ਜਿਸ ਟਾਈਮ ਉਹਨੇ ਮੈਨੂੰ ਇੱਕ ਗੱਲ ਕਹੀ ਹੋਈ ਹੈ ਕਿ ਜਿਸ ਟਾਈਮ ਤੂੰ ਆਹ ਚੀਜ਼ ਅਚੀਵ ਕਰ ਲਈ ਨਾ, ਉਸ ਦਿਨ ਤੈਨੂੰ ਕਹਿਣ ਦੀ ਲੋੜ ਨਹੀਂ, ਮੈਂ ਆਪ ਅੰਮ੍ਰਿਤ ਛਕ ਕੇ ਤੇਰੇ ਮੂਹਰੇ ਆਊਂਗਾ। ਅਤੇ ਉਹ ਚੀਜ਼ ਅਚੀਵ ਕਰਨ ਨੂੰ ਮੇਰਾ ਥੋੜ੍ਹਾ ਜਿਹਾ ਲੱਗਿਆ ਹੋਇਆ ਵਾ ਕਿ ਅਸੀਂ ਆਪਣਾ ਇੱਕ ਇੱਦਾਂ ਵਾ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇੱਕ ਪੱਗਾਂ ਦਾ ਕੰਮ ਆ, ਇਹਨੂੰ ਕੰਮ ਨਹੀਂ ਆਪਾਂ ਕਹਿੰਦੇ ਕਰ ਸਕਦੇ, ਇਹਨੂੰ ਇਸ ਲੈਵਲ ਤੱਕ ਲੈ ਕੇ ਜਾਣਾ। ਕਿਉਂਕਿ ਮੈਂ ਸੰਥਿਆ ਵੀ ਲੈ ਰਿਹਾ, ਮੈਂ ਗੱਤਕਾ ਵੀ ਸਿੱਖਦਾ, ਮੈਂ ਤਬਲਾ ਵੀ ਸਿੱਖਦਾ ਅਤੇ ਉਹ ਸੰਗੀਤ ਸਿੱਖਦਾ, ਉਹਨੂੰ ਵੀ ਹਾਰਮੋਨੀਅਮ ਦਾ ਹੈਗਾ। ਮੈਨੂੰ ਇਹ ਹੈ ਕਿ ਅਸੀਂ ਇੱਕ ਇਹਨੂੰ ਇੰਨੇ ਕੁ ਲੈਵਲ ਤੱਕ ਲੈ ਕੇ ਜਾਈਏ ਜਿੱਥੇ ਬੱਚੇ ਨੂੰ ਗੱਤਕਾ ਵੀ ਸਿਖਾਇਆ ਜਾਵੇ, ਬੱਚੇ ਨੂੰ ਸੰਥਿਆ ਵੀ ਦਿੱਤੀ ਜਾਵੇ, ਬੱਚੇ ਨੂੰ ਸੰਗੀਤ ਸਿਖਾਇਆ ਜਾਵੇ, ਜਿਵੇਂ ਆਪਾਂ ਕਹੀਏ ਤਬਲਾ, ਅਤੇ ਬੱਚੇ ਨੂੰ ਪੱਗ ਸਿਖਾਈ ਜਾਵੇ। ਉਹ ਲੈਵਲ ਤੱਕ ਅਸੀਂ ਇੱਕ ਆਪਾਂ ਕਹਿ ਲਈਏ ਇੱਕ ਬਿਜ਼ਨਸ, ਇੱਕ ਜੋ ਮਰਜ਼ੀ ਕਹਿ ਕੇ ਚੱਲ ਪਈਏ। ਅਤੇ ਇੱਦਾਂ ਨਹੀਂ ਹੋਊਗਾ ਕਿ ਲੱਖਾਂ 'ਚ ਪੈਸਾ ਲਵਾਂਗੇ, ਨਹੀਂ, ਬਹੁਤ ਹੀ ਸਾਰੇ ਪਾਸਿਓਂ ਘੱਟ ਪੈਸਾ ਜਿਹੜਾ ਹਜੇ ਵੀ ਮੈਂ ਲੈ ਰਿਹਾ, ਹੁਣ ਵੀ ਸਾਰੇ ਪਾਸੇ ਘੱਟ ਲੈਂਦਾ, ਉਹ ਲੈ ਕੇ ਚੱਲਾਂਗੇ। ਉਹਨੇ ਕਿਹਾ ਹੋਇਆ ਕਿ ਜਿਸ ਦਿਨ ਤੂੰ ਆਹ ਚੀਜ਼ ਅਚੀਵ ਕਰ ਲਈ ਨਾ, ਉਸ ਦਿਨ ਮੈਂ ਆਪ ਅੰਮ੍ਰਿਤ ਛਕ ਕੇ ਆਊਂਗਾ। ਅਤੇ ਮੈਨੂੰ ਮੈਨੂੰ ਵੀ ਯਕੀਨ ਹੈ ਕਿ ਆਹ ਚੀਜ਼ ਅਚੀਵ ਕਰਾਂਗੇ, ਤਾਂ ਹੀ ਮੈਂ ਅੱਜ ਤੋਂ ਚੱਲਿਆ। ਮੈਂ ਕਹਿੰਦਾ ਅੱਜ ਨਹੀਂ ਨਾ, ਅੱਜ ਤੋਂ ਪੰਜ ਸਾਲ ਬਾਅਦ ਦਸ ਸਾਲ ਬਾਅਦ ਉਹ ਲੈਵਲ ਤੱਕ ਮੈਂ ਪਹੁੰਚ ਜਾਊਂਗਾ। ਇੰਨਾ ਕੁ ਲੈਵਲ ਤੱਕ ਲੈ ਜਾਣਾ ਕਿ ਇੱਕ ਆਪਣਾ ਕੰਮ ਹੀ ਇਹੋ ਜਿਹਾ ਰੱਖ ਲੈਣਾ।
ਤੁਸੀਂ ਇਹ ਸਾਰਾ ਕੁਝ ਜਿਵੇਂ ਕਹਿ ਰਹੇ ਹੋ ਕਿ ਸੰਥਿਆ ਲੈ ਰਹੇ ਹੋ ਤੁਸੀਂ, ਨਾਲ ਨਾਲ ਗੱਤਕਾ ਸਿੱਖਦੇ ਹੋ, ਪਰ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹਨਾਂ ਕੋਲ ਟਾਈਮ ਹੀ ਹੈ ਨਹੀਂਗਾ। ਸਟੱਡੀ ਦਾ ਪ੍ਰੈਸ਼ਰ ਇੰਨਾ ਹੈ ਕਿ ਪੜ੍ਹਾਈ ਹੈ ਜੀ, ਉਹ ਤੋਂ ਮਾਂ ਪਿਓ ਨੇ ਪ੍ਰੈਸ਼ਰ ਦਿੱਤਾ ਹੋਇਆ, ਟਿਊਸ਼ਨ ਵੀ ਜਾਣਾ, ਉਸ ਤੋਂ ਬਾਅਦ ਫਿਰ ਉਹ ਤੋਂ ਬਾਅਦ ਤੁਸੀਂ ਜੀ ਆਹ ਵੀ ਕੰਮ ਕਰਨਾ ਹੈ, ਆਹ ਵੀ ਕੰਮ ਕਰਨਾ ਹੈ, ਫਿਰ ਬੱਚੇ ਨੇ ਕੋਈ ਖੇਡਣਾ ਵੀ ਹੁੰਦਾ ਆਪਣਾ, ਇਹ ਸਾਰਾ ਤਾਂ ਟਾਈਮ ਹੀ ਹੈ ਨਹੀਂਗਾ। ਨਾਲੇ ਕਹਿੰਦੇ ਆ ਕਿ ਕੀਰਤਨ ਕਰਨ ਵਾਸਤੇ ਤਾਂ ਰਾਗੀ ਸਿੰਘ ਹੈਗੇ ਨੇ, ਕੀ ਲੋੜ ਪਈ ਹੈ ਸਾਨੂੰ ਕਰਨ ਦੀ?
ਇਹਦਾ ਵੀ ਬਹੁਤ ਵਧੀਆ ਸਵਾਲ ਤੁਹਾਡਾ। ਪਿਛਲੇ ਦਿਨੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਲੰਘ ਕੇ ਗਿਆ ਨਾ, ਉਦੋਂ ਅਖਬਾਰ 'ਚ ਖਬਰ ਆਈ ਸੀਗੀ ਕਿ ਅਖੰਡ ਪਾਠਾਂ ਲਈ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੀ ਗਿਣਤੀ ਘੱਟ ਗਈ।
ਹੂੰ
ਇੱਕ ਪਾਠ ਤਾਂ ਸਾਰੇ ਕਰ ਲੈਂਦੇ ਆ, ਬਹੁਤ ਜਾਣੇ ਪੜ੍ਹ ਕੇ ਕਰ ਹੀ ਲੈਣਗੇ, ਸੰਥਿਆ ਲੈ ਕੇ ਕਰਨਾ ਇੱਕ, ਫਿਰ ਸੰਥਿਆ ਲੈ ਕੇ ਇੱਕ ਬਹੁਤ ਜਾਣਿਆਂ ਨੂੰ ਪਤਾ ਹੋਣਾ ਕਿ ਇੱਕ ਲੜੀਵਾਰ ਮਹਾਰਾਜ ਦਾ ਸਰੂਪ ਹੁੰਦਾ, ਸੌ 'ਚੋਂ ਇੱਕ ਸਿੰਘ ਹੁੰਦਾ ਜਿਹੜਾ ਉਹ ਪੜ੍ਹ ਲੈਂਦਾ ਵਾ, ਸੌ 'ਚੋਂ ਇੱਕ।
ਹੂੰ
ਅਤੇ ਅੱਜ ਦੇ ਟਾਈਮ ਕਿੰਨੇ ਕੁ ਰਹਿ ਗਏ ਉਹ ਗਿਣਤੀ? ਗ੍ਰੰਥੀ ਸਿੰਘ ਉਂਗਲਾਂ 'ਤੇ ਗਿਣ ਸਕਦੇ ਹਾਂ ਆਪਾਂ। ਗ੍ਰੰਥੀ ਸਿੰਘ ਜੇ ਕਹੀਏ ਨਾ, ਉਂਗਲਾਂ 'ਤੇ ਗਿਣ ਸਕਦੇ ਹਾਂ, ਗ੍ਰੰਥੀ ਸਿੰਘਾਂ ਦੀ ਗਿਣਤੀ ਘਟਦੀ ਆ। ਸਭ ਤੋਂ ਵੱਡੀ ਜਿਹੜੀ ਆ ਇਹਦੀ ਰੋਕਥਾਮ ਆ ਨਾ, ਉਹ ਬੱਚਿਆਂ ਦਾ ਪ੍ਰੈਸ਼ਰ ਨਹੀਂ, ਉਹ ਸਿਰਫ ਇੱਕ ਮਾਂ ਪਿਓ ਨੇ ਜਿਹੜਾ ਉਹਨਾਂ ਦਾ ਮਾਈਂਡ ਸੈੱਟ ਕਰਤਾ ਨਾ, ਉਹਨਾਂ ਦਾ ਮਨ ਇੱਥੇ ਲਿਆ ਕੇ ਟਿਕਾਤਾ ਕਿ ਬਾਈ ਤੂੰ ਨਹੀਂ ਕਰਨਾ, ਬੱਚਾ ਤੂੰ ਨਹੀਂ ਕਰਨਾ। ਮੈਂ ਬੱਚਿਆਂ ਨੂੰ ਆਪਣੇ ਨਾਲ ਲੈ ਗਿਆ ਗਲੀ ਚੋਂ ਗੱਤਕੇ ਦੀ, ਇੱਕ ਦਿਨ ਚਲ ਗਏ, ਦੂਜੇ ਦਿਨ ਉਹਦੀ ਮੰਮੀ ਨੇ ਮੇਰੇ ਸਾਹਮਣੇ ਰੋਕਤਾ। ਮੈਂ ਕਿਹਾ ਕਿਉਂ? ਕਹਿੰਦੀ ਇਹਦੇ ਕਿਰਪਾਨ ਵੱਜੂ। ਮੈਂ ਕਿਹਾ ਕਿਰਪਾਨ ਤਾਂ ਹਜੇ ਚੱਕਣੀ ਨਹੀਂ, ਉਹ ਤਾਂ ਪਹਿਲਾਂ ਇਹਨੂੰ ਗੱਤਕੇ ਦੀ ਸੋਟੀ ਨਾਲ ਸਿਖਾਉਣਗੇ, ਫੇਰ ਹੀ ਕਿਰਪਾਨ ਦੇਣਗੇ।
ਹੂੰ
ਮੈਂ ਕਿਹਾ ਨਾਲੇ ਜੇ ਤੁਹਾਨੂੰ ਪਤਾ ਕਿ ਬੰਦਾ ਵਾਰ ਕਰਦਾ ਪਿਆ, ਜੇ ਤੁਹਾਨੂੰ ਵਾਰ ਸਹਿਣਾ ਹੀ ਨਹੀਂ ਆਉਂਦਾ, ਤੁਸੀਂ ਮਾਰ ਕੇ ਕੀ ਕਰ ਲਓਗੇ?
ਹੂੰ
ਤੁਹਾਨੂੰ ਤੁਸੀਂ ਕਦੇ ਸਹਿਆ ਨਹੀਂ, ਤੁਸੀਂ ਕਿਸੇ ਨਾਲ ਲੜ ਰਹੇ ਹੋ, ਤੁਹਾਡੇ ਬੰਦੇ ਨੇ ਇੱਕ ਮਾਰਤੀ, ਤੁਸੀਂ ਤਾਂ ਢਹਿ ਜਾਓਗੇ। ਚੋਰ ਉਚੱਕੇ ਕਿਉਂ ਖੁੱਲ੍ਹੇਆਮ ਫਿਰਦੇ ਆ? ਅਗਲਿਆਂ ਨੂੰ ਪਤਾ, ਸਭ ਚੀਜ਼ ਦਾ ਪਤਾ। ਮੈਨੂੰ ਪਤਾ ਮੇਰੇ ਕੋਲ ਸ਼ਸਤਰ ਆ, ਮੇਰੇ ਕੋਲ ਕੋਈ ਚੋਰੀ ਕਰਨ ਕੋਈ ਦੁਕਾਨ 'ਤੇ ਕੁਛ ਆ ਜਾਵੇ, ਕੁਛ ਆਵੇ, ਮੇਰੇ ਕੋਲ ਇੱਕ ਸੋਟੀ ਹੋਵੇ ਇਕੱਲੀ, ਮੈਂ ਉਹਨੂੰ ਸੇਕ ਕੇ ਭੇਜ ਦੂੰਗਾ, ਦੂਜੀ ਵਾਰ ਸੋਚੂਗਾ ਵੀ ਨਹੀਂ ਕਿ ਇੱਧਰ ਨੂੰ ਜਾਣਾ। ਪਰ ਹੁਣ ਜਿਹਨੂੰ ਪਤਾ ਕਿ ਇਹਦੇ ਕੋਲ ਕੁਛ ਪੱਲੇ ਹੈ ਹੀ ਨਹੀਂ, ਇਹਦੇ ਕੋਲ ਵੀਹ ਕਿਰਪਾਨਾਂ ਪਈ ਆ, ਇਹਨੂੰ ਤਾਂ ਫੜਨ ਦਾ ਨਹੀਂ ਪਤਾ, ਉਹ ਕੀ ਕਰ ਲੂਗਾ? ਤਾਂ ਜ਼ਰੂਰੀ ਆ ਇਹ ਤਾਂ ਬੱਚਿਆਂ ਨੂੰ ਮਾਂ ਪਿਓ ਨੂੰ ਚਾਹੀਦਾ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੇਣ, ਤਾਂ ਜੋ ਜਿਹੜੇ ਬੱਚੇ ਚੱਕੇ ਜਾਂਦੇ ਆ, ਇਹ ਚੀਜ਼ਾਂ ਬਹੁਤ ਘੱਟ ਜਾਣਗੀਆਂ, ਬਹੁਤ ਫਰਕ ਪੈ ਜਾਣਾ।
ਅਖੀਰ ਤੇ ਹੁਣ ਇੱਕ ਲਾਸਟ ਮੇਰਾ ਇੱਕੋ ਹੀ ਸਵਾਲ ਹੋਏਗਾ ਕਿ ਇੱਦਾਂ ਦੀ ਕੀ ਚੀਜ਼ ਸੀ, ਇੱਦਾਂ ਦਾ ਕਿਹੜਾ ਉਹ ਉਪਦੇਸ਼ ਸੀ ਗੁਰੂ ਸਾਹਿਬ ਨੇ ਦਿੱਤਾ ਸੀ ਜਿਹੜਾ ਕਿ ਅੱਜ ਅਸੀਂ ਭੁੱਲਦੇ ਜਾ ਰਹੇ ਹਾਂ ਤੇ ਸਿੱਖ ਸਿਰਫ ਨਾਮ ਦੇ ਰਹਿ ਗਏ, ਸਾਡੇ 'ਚ ਝਲਕ ਨਹੀਂ ਹੈਗੀ?
ਮਹਾਰਾਜ ਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਇਹੋ ਜਿਹਾ ਕਿਹੜਾ ਉਪਦੇਸ਼ ਆ ਜਿਹੜਾ ਆਪਾਂ ਭੁੱਲਦੇ ਜਾ ਰਹੇ ਹਾਂ, ਮੈਂ ਕਹਿੰਦਾ ਇਹੋ ਜਿਹਾ ਕਿਹੜਾ ਉਪਦੇਸ਼ ਆ ਜਿਹੜਾ ਸਿੱਖ ਸੁਣਦੇ ਪਏ ਨੇ। ਮਹਾਰਾਜ ਨੇ ਬਵੰਜਾ ਹੁਕਮਨਾਮੇ ਦਿੱਤੇ।
ਹੂੰ
ਮਹਾਰਾਜ ਦਾ ਨਾ ਇੱਕ ਹੁਕਮਨਾਮਾ ਸੀਗਾ ਕਿ ਸਹੁੰ ਖਾਣ ਵਾਲੇ 'ਤੇ ਇਤਬਾਰ ਨਹੀਂ ਕਰਨਾ।
ਹੂੰ
ਇੱਕ ਸਿੰਗਰ ਨੇ ਗਾਣਾ ਕੱਢਿਆ ਸਭਾ ਦੇ ਨੇੜੇ, ਗਾਣਾ ਕੱਢਿਆ ਕਿ ਤੁਹਾਨੂੰ ਸਹੁੰ ਲੱਗੇ ਪਿਤਾ ਦਸ਼ਮੇਸ਼ ਦੀ, ਆਪਣੇ ਬੱਚਿਆਂ ਨੂੰ ਜ਼ਰੂਰ ਸਰਹੰਦ ਦੱਸਿਓ।
ਹੂੰ
ਹੁਣ ਮਹਾਰਾਜ ਤਾਂ ਕਹਿੰਦੇ ਸਹੁੰ ਖਾਣ ਵਾਲੇ 'ਤੇ ਇਤਬਾਰ ਨਹੀਂ ਕਰਨਾ, ਉਹ ਬੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਹੁੰ ਖਵਾਤੀ।
ਤੁਸੀਂ ਕੀ ਮਹਾਰਾਜ ਦੇ ਉਪਦੇਸ਼ ਫੋਲੋ ਕਰ ਲਓਗੇ? ਮਹਾਰਾਜ ਨੇ ਤਾਂ ਬੜੇ ਉਪਦੇਸ਼ ਦਿੱਤੇ ਨੇ। ਤੁਸੀਂ ਮਹਾਰਾਜ ਦਾ ਉਪਦੇਸ਼ ਦੇਖੋ, ਸਿੱਖੋ। ਮੈਂ ਕਹਿੰਦਾ ਇੱਕ ਜਪਜੀ ਸਾਹਿਬ ਦਾ ਪਾਠ ਹੀ ਇਹ ਪਾਠ ਆ ਕਿ ਜਿਹਦੇ ਵਿੱਚ ਤੁਹਾਨੂੰ ਬਹੁਤ ਗੱਲਾਂ ਮਿਲ ਜਾਣੀਆਂ। ਚੌਪਈ ਸਾਹਿਬ ਦੇ ਪਾਠ ਦੇ ਵਿੱਚ ਅਖੀਰ 'ਤੇ ਲੋਕੀ ਤਾਂ ਸਵਈਆ ਅਤੇ ਦੋਹਰਾ ਪੜ੍ਹ ਕੇ ਛੱਡ ਦਿੰਦੇ ਆ। ਜੇ ਤੁਸੀਂ ਸੰਪੂਰਨ ਨਿਤਨੇਮ ਦਾ ਗੱਤਕਾ ਚੱਕ ਗੁਟਕਾ ਸਾਹਿਬ ਚੱਕਦੇ ਹੋ ਜਾਂ ਸੁੰਦਰ ਗੁਟਕਾ ਸਾਹਿਬ ਚੱਕਦੇ ਹੋ, ਉਹਦੇ ਵਿੱਚ ਚੌਪਈ ਸਾਹਿਬ ਪੂਰਾ ਲਿਖਿਆ ਹੋਊਗਾ। ਉਹਦੇ ਵਿੱਚ ਲਿਖਿਆ ਹੁੰਦਾ ਵਾ ਕਿ ਜੇ ਜਿਹੜਾ ਇੱਕ ਗੂੰਗਾ ਵਾ ਨਾ, ਜੇ ਉਹਨੂੰ ਧਿਆਨ ਨਾਲ ਸੁਣ ਲਵੇ ਨਾ, ਉਹ ਬੋਲਣ ਲੱਗ ਜੂਗਾ। ਜੇ ਇੱਕ ਮੂਰਖ ਪ੍ਰਾਣੀ ਚੌਪਈ ਸਾਹਿਬ ਨੂੰ ਧਿਆਨ ਨਾਲ ਸੁਣ ਲਵੇ ਤਾਂ ਉਹ ਚਤਰ ਬਣ ਜਾਂਦਾ ਵਾ। ਚੌਪਈ ਸਾਹਿਬ ਦੇ ਪਾਠ ਕਿੰਨਾ ਕੁ ਛੱਬੀ ਪੌੜੀਆਂ ਦਾ ਪਾਠ ਹੁੰਦਾ ਵਾ, ਅਤੇ ਜਿਹੜਾ ਬੰਦਾ ਇੰਨਾ ਕੁ ਟਾਈਮ ਨਹੀਂ ਕੱਢ ਸਕਦਾ, ਇੰਨਾ ਕੁ ਧਿਆਨ ਨਹੀਂ ਲਾ ਸਕਦਾ, ਤਾਂ ਕੁਛ ਵੀ ਨਹੀਂ ਕਰ ਸਕਦਾ, ਫਿਰ ਜ਼ੋਰ ਲਾ ਲਵੇ, ਉਹ ਨਹੀਂ ਜ਼ਿੰਦਗੀ 'ਚ ਛੇਤੀ ਕਿਤੇ ਕਾਮਯਾਬ ਹੁੰਦਾ।
ਹੂੰ
ਜਿਹੜੇ ਇੰਨੇ ਕਾਮਯਾਬ ਹੋ ਕੇ ਵੀ ਬੈਠੇ ਆ ਨਾ, ਉਹਨਾਂ ਨੂੰ ਦੇਖ ਲਿਓ, ਕਿਸੇ ਨਾ ਕਿਸੇ ਪੱਖੋਂ ਢਿੱਲੇ ਬੈਠੇ ਨੇ ਉਹ, ਕਿਸੇ ਨਾ ਕਿਸੇ ਪੱਖੋਂ ਢਿੱਲੇ ਹੋਣਗੇ। ਅੰਬਾਨੀ ਅਡਾਨੀ ਐਡੇ ਵੱਡੇ ਵੱਡੇ ਹੋ ਗਏ, ਉਹਦੇ ਮੁੰਡੇ ਦੇ ਸਰੀਰ ਦੇ ਹਾਲਾਤ ਦੇਖ ਲਓ ਤੁਸੀਂ ਕੀ ਨੇ। ਤੁਰਨਾ ਫਿਰਨਾ ਵੀ ਔਖਾ ਹੁੰਦਾ ਉਹਨੂੰ, ਕਿੱਡਾ ਸਰੀਰ ਹੋਇਆ ਪਿਆ। ਕਿਸੇ ਨਾ ਕਿਸੇ ਪਾਸੇ ਤਾਂ ਕਮੀ ਹੈ ਨਾ, ਲੈ ਲੈਕ ਆਫ ਗੁਰਬਾਣੀ ਆ, ਲੈਕ ਆਫ ਜਿਹੜੀ ਆਪਾਂ ਜਿਹੜਾ ਆਪਾਂ ਪ੍ਰਚਾਰ ਆ ਨਾ, ਇਹ ਬਹੁਤ ਘੱਟ ਗਿਆ। ਬੱਚਿਆਂ ਨੂੰ ਪੱਗਾਂ ਦਾ ਕੈਂਪ ਲਾਓ, ਟਰਬਨੇਟਰ ਬੁਲਾਓ, ਟਰਬਨੇਟਰ ਕਹਿੰਦਾ ਜੀ ਮੈਂ ਪੰਦਰਾਂ ਹਜ਼ਾਰ ਲਊਂਗਾ ਕੈਂਪ ਲਾਉਣ ਦਾ।
ਹੂੰ
ਗੁਰਦੁਆਰੇ ਵਾਲੇ ਕਹਿੰਦੇ ਛੱਡ ਯਾਰ, ਰਹਿਣ ਦੇ। ਉਹੋ ਜਿਹੇ ਗੁਰਦੁਆਰੇ ਵਾਲੇ ਕਬੱਡੀ ਦੇ ਕੱਪ ਲਈ ਲੱਖਾਂ ਦੇ ਇਨਾਮ, ਟਰਮੀਨੇਟਰ ਨੂੰ ਪੈਸੇ ਨਹੀਂ। ਮੈਂ ਪੈਸੇ ਵੀ ਨਹੀਂ ਮੰਗਣਾ, ਲੋਕੀ ਫਿਰ ਵੀ ਨਹੀਂ ਕੈਂਪ ਲਾਉਂਦੇ, ਕਹਿੰਦੇ ਨਹੀਂ ਕੈਂਪ ਹੀ ਨਹੀਂ ਲਾਉਣਾ ਗੁਰਦੁਆਰੇ ਪੱਗਾਂ ਦਾ। ਇਹੋ ਜਿਹੇ ਬੰਦੇ ਹੈਗੇ। ਇਹ ਜਿਹੜੇ ਅੱਜ ਦੇ ਟਰਮੀਨੇਟਰ ਨੇ ਨਾ, ਇਹਨਾਂ ਨੇ ਵੀ ਪ੍ਰਚਾਰ 'ਚ ਆਪਣਾ ਯੋਗਦਾਨ ਬਹੁਤ ਪਾ ਸਕਦੇ ਆ। ਮੈਂ ਚਾਲੀ ਪੰਜਾਹ ਪਰਸੈਂਟ ਪ੍ਰਚਾਰ 'ਚ ਯੋਗਦਾਨ ਪੱਗਾਂ ਵਾਲੇ ਦਾ ਪੈ ਸਕਦਾ।
ਹੂੰ
ਇਹ ਪਤਾ ਕੀ ਕਹਿੰਦੇ? ਇਹ ਕਹਿੰਦੇ ਕਿ ਜੀ ਲੋਕ ਇਹਨਾਂ ਨੂੰ ਸ਼ਰਾਬੀਆਂ ਨੂੰ, ਸ਼ਰਾਬ ਵਾਲਿਆਂ ਨੂੰ ਪੈਸੇ ਦੇ ਦੇ ਆ ਲੋਕੀ, ਵਿਆਹ 'ਤੇ ਸ਼ਰਾਬ 'ਤੇ ਪੈਸਾ ਖਰਚਦੇ ਆ ਅਤੇ ਪੱਗਾਂ ਵਾਲਿਆਂ ਨੂੰ ਪੈਸੇ ਨਹੀਂ ਦਿੰਦੇ।
ਹੂੰ
ਮੈਂ ਇਹੋ ਜਿਹੇ ਟਰਮੀਨੇਟਰਾਂ ਨੂੰ ਜਾਣਦਾ ਜਿਹੜੇ ਇਹ ਗੱਲ ਕਰ ਰਹੇ ਆ, ਜਾ ਕੇ ਇੱਕੀ ਹਜ਼ਾਰ ਇਕੱਤੀ ਹਜ਼ਾਰ ਸ਼ਗਨ ਲੈ ਰਹੇ ਆ, ਆ ਕੇ ਪਤਾ ਕੀ ਕਰਦੇ ਆ? ਪੱਗ ਬੰਨ੍ਹ ਕੇ ਆ ਕੇ ਆਪ ਦਾਰੂ ਪੀਂਦੇ ਪਏ ਪੈਸਿਆਂ ਦੀ। ਆਹ ਹਾਲ ਆ ਟਰਮੀਨੇਟਰਾਂ ਦਾ। ਇਹੋ ਜਿਹਿਆਂ ਨੂੰ ਜਾਣਦਾ ਜਿਹੜੇ ਪੱਗਾਂ ਐਂ ਲਾ ਦਿੰਦੇ ਆ, ਐਂ ਰੱਖ ਲੈਂਦੇ ਆ ਗਾਤਰੇ ਪਾ ਕੇ।
ਫਿਰ ਇਸੇ ਕਰਕੇ ਹੀ ਤਾਂ ਇਹ ਸਵਾਲ ਉੱਠਦਾ ਨਾ ਵੀ ਕਿਉਂ ਅਸੀਂ ਉਸ ਚੀਜ਼ ਨੂੰ ਕਿਰਤ ਬਣਾ ਲਿਆ। ਕਿਰਤ ਤਾਂ ਫਿਰ ਹੁਣ ਕੋਈ ਵੀ ਕਰ ਸਕਦਾ, ਹੁਣ ਇਸ ਚੀਜ਼ ਦੇ ਵਿੱਚ ਪਾਬੰਦੀ ਨਾ ਲਾ ਸਕਦੇ। ਹੁਣ ਜਾਂ ਤਾਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਵੇ ਨਾ ਵੀ ਦਸਤਾਰਾਂ ਦੀ ਸੇਵਾ ਜਾਂ ਪੱਗਾਂ ਬੰਨ੍ਹਣ ਦਾ ਕੰਮ ਸਿਰਫ ਉਹੀ ਕਰ ਸਕਦਾ ਜਿਹੜਾ ਬੰਦਾ ਆਪ ਰਹਿਤ 'ਚ ਪੂਰਾ ਹੋਵੇ, ਉਹ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਵੇ।
ਹੂੰ ਹੂੰ ਹੂੰ
ਕਿਉਂਕਿ ਪੱਗ ਬੰਨ੍ਹਣ ਦੇ ਉੱਪਰ ਤਾਂ ਕਿਸੇ ਰੋਕ ਨਹੀਂ ਨਾ ਹੈਗੀ। ਕੋਈ ਬੰਦਾ ਸ਼ਰਾਬ ਪੀ ਰਿਹਾ ਹੈ, ਠੇਕੇ ਤੇ ਚੱਲ ਜਾਓ ਤੁਸੀਂ, ਉੱਥੇ ਸਾਰੇ ਮੋਨੇ ਥੋੜ੍ਹੀ ਬੈਠੇ ਹੁੰਦੇ ਨੇ, ਪੱਗਾਂ ਵਾਲੇ ਵੀ ਬੈਠੇ ਹੁੰਦੇ ਨੇ ਉੱਥੇ ਜਿਹੜੇ ਦਾਰੂ ਪੀ ਰਹੇ ਹੁੰਦੇ ਨੇ, ਕੋਈ ਰੋਕਥਾਮ ਹੈ ਹੀ ਨਹੀਂ ਉੱਥੇ।
ਬੈਠੇ ਬੈਠੇ ਹੂੰ
ਜਾਂ ਤਾਂ ਇਸ ਚੀਜ਼ 'ਤੇ ਰੋਕ ਲੱਗੇ ਨਾ, ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਇਆ ਉਹ ਜਾਂ ਤਾਂ ਆਪਣੇ ਨਾਮ ਦੇ ਪਿੱਛੋਂ ਸਿੰਘ ਹਟਾ ਦੇਵੇ, ਕਿਉਂਕਿ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਿੱਤਾ ਹੋਇਆ।
ਹੂੰ
ਤੇ ਕਿਉਂ ਇੱਕ ਬੰਦਾ ਨਾਮ ਪਿੱਛੇ ਸਿੰਘ ਲਾ ਕੇ ਤੇ ਕੁੜੀਆਂ ਵੀ ਛੇੜਦਾ, ਕਿਉਂ ਉਹ ਬੰਦਾ ਇਸ ਦਾ ਮਰਡਰ ਵੀ ਕਰ ਰਿਹਾ ਜਾ ਕੇ, ਤੇ ਕਿਉਂ ਦਾਰੂ ਪੀ ਰਿਹਾ ਬਹਿ ਕੇ?
ਹੂੰ
ਉਹ ਇੱਕ ਸਵਾਲ ਪੁੱਛਣ ਵਾਲਾ ਕੌਣ ਹੈ? ਅਕਾਲ ਤਖਤ ਸਾਹਿਬ ਨੂੰ ਇੰਨਾ ਕੁ ਤਾਂ ਆਪਣਾ ਜਿਹੜਾ ਉਹ ਨਿਭਾਉਣਾ ਚਾਹੀਦਾ ਨਾ।
ਇੰਨਾ ਕੁ ਤਾਂ ਚਾਹੀਦਾ।